ਇਹਨੂੰ ਤਾਂ 100 ਸਾਲ ਹੋ ਗਏ ਬਣੇ ਨੂੰ, ਤੇ ਜਿਹੜਾ ਨਵਾਂ ਹੈ। ਹਾਂਜੀ, ਉਹ ਖੜੇ ਨੇ ਬਾਈ ਟੈਂਕੀਆਂ ਤੇ ਚੜ੍ਹੇ। ਹੋ ਗਈ ਤਿਆਰ ਜਮਾ ਇੱਕ ਨੰਬਰ ਤੇ। ਹੈ?
ਉਹ ਬੈਕ ਲਵਾਉਂਦਾ ਸੀ, ਹੁਣ ਦੰਦ ਕੱਢੀ ਜਾਂਦਾ ਟਰੈਕਟਰ ਵਿੱਚ।
ਇਹ ਅਹੀਂ ਨਾਲ ਆ ਫਿਰ ਚਾਚਾ ਟੋਕਰਿਆਂ ਨਾਲ। ਇੱਧਰ ਹੀ ਮੋੜੀਏ। ਚੱਲ ਵੀ, ਆਹ ਦੇਖੋ ਬਾਬੇ, ਦੇਖੋ ਜੀ, ਦੇਖੋ। ਇਹ ਨੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ। ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਤੇ ਜਾ ਕੇ ਕਰਦੇ ਹਾਂ ਗੁਰੂ ਮਹਾਰਾਜ ਦਾ ਪਾਠ। ਤੇ ਆਪਣੇ ਦਿਨ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਹੀ ਹੁੰਦੀ ਹੈ। ਤੇ ਗੁਰਦੁਆਰਾ ਸਾਹਿਬ ਪਹੁੰਚ ਗਏ। ਵਾਹਿਗੁਰੂ ਕਰਦੇ ਹਾਂ। ਹਾਂਜੀ, ਗੁਰੂ ਮਹਾਰਾਜ ਦਾ ਕਰ ਲਿਆ ਪਾਠ ਤੇ ਹੁਣ ਚੱਲਦੇ ਆਪਾਂ ਕੋਟ ਦੋਨੇ ਤੇ ਕੰਮ ਹੈ ਮਾੜਾ ਜਿਹਾ, ਇਹ ਤੋਂ ਬਾਅਦ ਆ ਕੇ ਮਿਲਦੇ ਹਾਂ। ਹਾਂਜੀ, ਲੱਗ ਗਏ ਜੀ ਕੋਟ ਦੋਨੇ ਜਾਣ। ਤੇ ਦੇਖੋ ਨਹਿਰ ਦੇ ਵਿੱਚ ਡਿੱਗਿਆ ਪਿਆ। ਟਰੈਕਟਰ ਡਿੱਗਿਆ ਹੋਇਆ ਨਹਿਰ 'ਚ ਜੀ। ਮੂਹਰੇ ਬੈਠੇ ਨੇ ਬਾਂਦਰ ਤੇ ਤੁਹਾਨੂੰ ਦਿਖਾਉਣਾ ਬਾਂਦਰ। ਉਹ ਸੀ, ਦੇਖੋ ਬਾਂਦਰ। ਦੋ ਆ ਬੈਠੇ ਨੇ। ਬਾਂਦਰ ਵੀ ਸਿਰਾ ਨੇ, ਆਪਦਾ ਨਜ਼ਾਰੇ ਲੈਂਦੇ ਨੇ ਨਹਿਰ ਦੀ ਪਟੜੀ ਕੋਲ। ਹਾਂਜੀ, ਪਹੁੰਚ ਗਏ ਜੀ ਕੋਟ ਦੋਨੇ ਤੇ ਰਾਜੀਏ ਵਿਚਾਲੇ ਜਿਹੜੇ ਦੋ ਪੁਲ ਨੇ ਉੱਥੇ। ਤੇ ਉਹ ਜਿਹੜਾ ਪੁਰਾਣਾ ਪੁਲ ਹੈ, ਇਹਨੂੰ ਤਾਂ 100 ਸਾਲ ਹੋ ਗਏ ਬਣੇ ਨੂੰ, ਤੇ ਜਿਹੜਾ ਨਵਾਂ ਇਹ ਹਜੇ ਹੁਣ ਹੀ ਬਣਿਆ, 30 ਕੁ ਸਾਲ ਹੋ ਗਏ। ਜਿਹੜਾ ਉਹ ਹੈ, ਇਹ 100 ਸਾਲ ਪੁਰਾਣਾ ਹੈ ਬਾਬੇ ਉਹ ਪੁਲ। ਹਾਂਜੀ, ਕੋਟ ਦੋਨੇ ਤੋਂ ਆ ਗਏ ਸੀ ਕੰਮ ਕਰਕੇ, ਥੋੜ੍ਹਾ ਜਿਹਾ ਕੰਮ ਸੀ। ਲਿਆ ਕੇ ਹੁਣ ਚੱਲ ਘਰੇ ਜਾ ਕੇ ਬਣਾਉਣੇ ਆ cold coffee. ਦੇਖਦੇ ਹਾਂ ਅੱਜ ਕਿਵੇਂ ਬਣਦੀ ਹੈ, ਬਾਹਲੇ ਟਾਈਮ ਬਾਅਦ ਬਣਾਵਾਂਗੇ। ਇੱਕ ਸਾਡੇ ਪਿੰਡਾਂ 'ਚ ਕਬੂਤਰਬਾਜੀ ਹੈ, ਤੁਹਾਨੂੰ ਦਿਖਾਉਣਾ। ਸਾਡੇ ਪਿੰਡ ਦੇ ਕਈ ਬੰਦੇ ਟੈਂਕੀ ਤੇ ਚੜ੍ਹੇ ਖੜ੍ਹੇ ਨੇ, ਦਿਖਾਉਣਾ ਤੁਹਾਨੂੰ। ਹਾਂਜੀ, ਉਹ ਖੜ੍ਹੇ ਨੇ ਬਾਈ ਟੈਂਕੀਆਂ ਤੇ ਚੜ੍ਹੇ। ਜੀ, ਹੁਣ ਆਪਾਂ ਲੈ ਲਈ ਪਾਣੀ ਦੀ ਬੋਤਲ ਤੇ ਇਹਦੇ 'ਚ ਪਾਉਣੇ ਆ ਇੱਕ ਕੌਫੀ। ਹਾਂਜੀ, ਤੇ ਪਾ ਤੀ ਇਹਦੇ 'ਚ ਕੌਫੀ ਤੇ ਹੁਣ ਪਾਉਣੇ ਆ ਇਹਦੇ 'ਚ ਮਿੱਠਾ ਥੋੜ੍ਹਾ ਜਿਹਾ। ਆਹ ਪਿਆ ਮਿੱਠਾ।
ਇਹ ਮਿੱਠਾ ਵੀ ਪਾ ਲਿਆ। ਹੁਣ ਪਾਉਣੇ ਆ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਆ। ਇਹਨੂੰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਹਿਲਾਉਣਾ ਪੂਰਾ, ਜਿੰਨਾ ਚਿਰ ਇਹ ਝੱਗ ਨਹੀਂ ਬਣਦੀ, ਤੇ ਦਿਖਾਵਾਂਗੇ ਤੁਹਾਨੂੰ। ਦੁੱਧ ਵੀ ਲੈ ਆਪਾਂ ਗਲਾਸ 'ਚ ਤੇ ਚੰਗੀ ਤਰ੍ਹਾਂ ਇਹਨੂੰ ਪੂਰਾ ਗ੍ਰਾਈਂਡ ਕਰਕੇ ਹੁਣ ਇਹਦੇ 'ਚ ਦੁੱਧ 'ਚ ਪਾਉਣਾ ਬਰਫ਼। ਅੱਜ cold coffee ਸ਼ਰਾਬ ਪੀਣੀ ਆ ਜਮਾਂ ਇੱਕ ਨੰਬਰ। ਪੂਰੀ ਠੰਡੀ ਕਰਨੀ ਆ ਜਮਾਂ। ਤੇ ਹੁਣ ਇਹਦੇ 'ਚ ਪਾਉਣੇ ਆ ਕੌਫੀ। ਹਾਂਜੀ, ਹੁਣ ਇਹਦੇ 'ਚ ਪਾਉਣੇ ਆ ਕੌਫੀ। ਇਹ ਬਣ ਗਈ ਤੇ ਹੁਣ ਇਹਦੇ 'ਚ ਪਾਉਣੀ ਆ ਚਾਕਲੇਟ। ਇੱਕ ਮੈਂ ਕੋਟ ਬੰਨੇ ਤੋਂ ਲਿਆਈ ਸੀ ਚਾਕਲੇਟ ਸਨੀਕਰ ਵਾਲੀ, ਆਪ ਦਿਖਾਉਣਾ ਤੁਹਾਨੂੰ। ਕੌਫੀ ਆਪਣੇ ਤਿਆਰ ਤੇ ਹੁਣ ਇਹਦੇ 'ਚ ਪਾਉਣੇ ਆ ਚਾਕਲੇਟ। ਚਾਕਲੇਟ ਵੀ ਕੱਟਣ ਵਾਲੀ ਹੈ, ਛੋਟੇ ਛੋਟੇ ਪੀਸ ਕਰਦੇ ਆ। ਹਾਂਜੀ, ਰੈਡੀ ਹੈ ਹੁਣ ਆਪਣੀ ਚਾਕਲੇਟ ਕੌਫੀ ਤੇ ਹੋ ਗਈ ਤਿਆਰ ਜਮਾ ਇੱਕ ਨੰਬਰ। ਪੀ ਕੇ ਦੱਸਾਂਗੇ ਤੁਹਾਨੂੰ ਕਿਵੇਂ ਬਣੀ ਆ cold coffee. ਜਮਾ ਇੱਕ ਨੰਬਰ ਆ ਬਾਬੇ ਜੀ। ਹੁਣ ਆਏ ਸੀ ਬਾਹਰਲੇ ਘਰੇ।
ਆ ਦੇਖੀ।
ਇਹ ਹੈ ਭਿੰਡੀ ਤੇ ਆਹ ਕੀ ਹੈ?
ਹਾਂਜੀ। ਉਹ ਬਿਮਾਰ ਆ, ਇਹ ਚੌਲੇ, ਇਹ ਚੌਲੇ, ਇਹ ਬਿਮਾਰ
ਇਹ ਹੈ ਗਮਾਰਾ ਬਾਬਿਓ, ਨਾ ਚੌਲਾ, ਚੌਲੇ ਤੇ ਆਹ ਗਮਾਰਾ। ਆਹ ਲੱਗਿਆ ਹੋਇਆ ਅਮਰੂਦ ਤੇ ਆਹ ਹੈਗੀ ਹੈ ਚਿੱਟੀ ਬੈਂਗਣੀ।
ਆ ਬੈਂਗਣੀ।
ਦੇਖੋ ਤੁਸੀਂ,
ਤੇ ਆ ਚਿੱਟੀ ਦਿਖਾ ਦੇ ਵਿੱਚ।
ਦਿਖਾਤੀ ਚਿੱਟੀ ਤਾਂ। ਤੇ ਆਹ ਕੀ ਹੈ?
ਆਹ ਹੈਗੇ ਮਿਰਚਾਂ।
ਆਹ ਕੀ ਆ? ਆਹ ਹਾਂ,
ਆਹ ਇਹ ਤਾਂ ਉਸਦਾ ਬੂਟਾ ਹੈਗਾ ਆਪਣਾ ਸੰਗਤਰੇ ਦਾ।
ਆਹ ਸੰਗਤਰੇ। ਆਹ ਕੀ ਲੱਗਿਆ? ਆਹ
ਉਹ ਚੌਲੇ, ਉਹ ਮਿਰਚਾਂ
ਚੌਲੇ। ਤੇ ਉਹ ਨੇ ਬਾਬੇ ਮਿਰਚਾਂ ਦੇ ਬੂਟੇ ਦੇਖੋ। ਆਹ ਕੱਦੂ ਦੀ ਵੇਲ,
ਉਹ ਕੱਦੂ ਦੀ ਵੇਲ, ਉਹ ਤੋਰੀਆਂ ਦੀ।
ਆਹ ਤੋਰੀਆਂ ਦੀ। ਬਾਬੇ ਅਸੀਂ ਔਰਗੈਨਿਕ ਸਬਜ਼ੀਆਂ ਖਾਂਦੇ ਹਾਂ ਬਿਨਾਂ ਰੇਹਾਂ ਸਪਰੇਹਾਂ ਤੋਂ, ਤਾਂ ਕਰਕੇ ਕੋਈ ਨਾ ਤਾਂ ਕੋਈ ਬਿਮਾਰੀ ਹੈ। ਬਸ ਇਹੀ ਖਾਇਆ ਕਰੋ ਬਾਬੇ, ਉਹ ਘਰੇ ਬੀਜ ਲਿਆ ਕਰੋ। ਆ ਜਾ ਤਾਂ ਆਹ ਥਾਂ ਅਸੀਂ ਤਾਂ ਹੀ ਕੱਚਾ ਰੱਖਿਆ ਹੈਗਾ, ਹਨਾ ਬਾਪੇ?
ਹੋਰ
ਇਹ ਥਾਂ ਅਸੀਂ ਤਾਂ ਕੱਚਾ ਰੱਖਿਆ ਵੀ ਇੱਥੇ ਸਬਜ਼ੀਆਂ ਲਾ ਲਾ ਖਾਇਆ ਕਰਾਂਗੇ। ਤੇ ਆਹ ਉਹ ਤੋਰੀਆਂ ਦੀਆਂ ਬੱਲਾਂ ਨੇ,
ਆਹ ਤੋਰੀਆਂ ਦੀਆਂ ਗੱਲਾਂ ਨੇ ਕਾਲੀਆਂ। ਆਹ ਸੀ ਕਾਲੀਆਂ।
ਹਾਂ ਉਹ ਸੇ। ਤੇ ਆਹ ਅਸੀਂ
ਚਿੱਟੀ ਬੈਂਗਣੀ।
ਚਿੱਟੀ ਬੈਂਗਣੀ, ਮਿਰਚਾਂ, ਅਮਰੂਦ ਦਾ ਬੂਟਾ, ਸੰਤਰੇ ਦਾ ਬੂਟਾ, ਚੌਲੇ, ਉਹ ਕਿੰਨੂਆਂ ਦਾ ਬਾਬੇ, ਕੱਦੂ ਦੀ ਵੇਲ, ਗਵਾਰਾ, ਚੌਲੇ, ਭਿੰਡੀਆਂ, A to Z ਸਮਾਨ ਹੈ, ਹਨਾ ਬਾਪੇ?
ਉਹ ਉਸ ਦਾ ਵਾ ਕਿੰਨੂਆਂ ਦਾ ਬੂਟਾ। ਹੋਰ ਪੂਰਾ ਵਧੀਆ।
ਠੀਕ ਹੈ ਜਮਾ। ਫੇਰ ਨਾ ਕਹਦੀ ਸਿਰ ਤੇ ਨਹੀਂ ਕੁਛ ਹੈਗਾ,
ਇਹ ਪੂਰਾ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ ਜੀ।
ਡਰਾਈਵਰ ਕਿਹੜਾ ਸੀ? ਹੈਂ? ਡਰਾਈਵਰ ਕਿਹੜਾ ਸੀ ਚਾਚਾ? ਹੈਂ ਚਾਚਾ?
ਤੇ ਉਹ ਕੰਡਕਟਰ ਸੀਗਾ।
ਉਹ ਕੰਡਕਟਰ ਸੀ, ਆ ਡਰਾਈਵਰ ਸੀ।
ਬੈਕ ਲਵਾਉਂਦਾ ਸੀ, ਹੁਣ ਦੰਦ ਕੱਢੀ ਜਾਂਦਾ।
ਕੀ ਕਰਿਆ ਜੀ ਤੁਸੀਂ? ਨਾਲ ਤਾਂ ਤੁਸੀਂ ਰਾਹ ਬੰਦ ਕਰਤਾ।
ਆਹ ਤਾਂ ਫਿਰ ਰਾਹ ਹੀ ਆਪਣਾ ਵੀ ਬੰਦ ਤਾਂ ਹੋਊ।
ਦੇਖੋ ਜੀ, ਜਮਾ ਡੇਗਤਾ। ਆ ਸੀ ਡਰਾਈਵਰ ਬਾਈ, ਤੂੰ ਸੀ ਬੂਟਾ ਸਿੰਘ ਡਰਾਈਵਰ? ਇੱਧਰ ਦਾ ਜਾ। ਆਹ ਇੱਕ ਕੰਡਕਟਰ ਆ। ਇਹਨਾਂ ਦੇ ਘਰੇ ਡੇਗਦੇ ਸੀ ਮਿੱਟੀ ਜੀ। ਡੇਗਤਾ ਇਹਦੇ ਵਿੱਚ ਜਮਾ, ਡਾਲੀ ਦੇ ਵਿੱਚ ਪਹਿਲਾ ਟਾਇਰ। ਬੈਕ ਹੋ ਜਾਊਗਾ। ਚੱਲ।
ਵੀਡੀਓ ਬਣਾਈ ਵਧੀਆ।
ਬਣ ਗਈ ਵੀਡੀਓ ਤਾਂ ਬਣੀ ਜਾਂਦੀ ਐ।
ਹੈਂ?
ਚੱਲ ਜਾ ਤਾਂ ਚੜ੍ਹ। ਚੱਲ ਆ ਇੱਧਰ ਦੀ ਆ ਚਕਾ।
ਆ ਤਾਂ ਜਮਾ ਵਿਚਾਲੇ ਹੈ।
ਚਾਚਾ, ਕੀ ਕਹਿਣਾ ਚਾਹਣਾ ਤੂੰ? ਕੀ ਕਹਿਣਾ ਚਾਹਣਾ? ਹਾਂ, ਹੈਂ?
ਬਸ ਟਰਾਲੀ ਨਿਕਲਦੀ ਨਹੀਂ, ਉਹਨਾਂ ਤਾਂ ਹੀ ਲਾਉਣੀ।
ਐਂ ਲਾਣਾ ਫਿਰ ਚਾਚਾ ਟੋਕਰਿਆਂ ਨਾਲ। ਚਾਅ ਕਰ ਗਿਆ ਚਾਚਾ। ਹਾਂਜੀ, ਹੁਣ ਜਾਈ ਜਾਂਦੇ ਆ ਜੀ ਅਸੀਂ ਪਿੰਡ ਤੇ ਇੱਧਰ ਹੀ ਮੋੜੀਏ। ਚੱਲ ਵੀ, ਆਹ ਦੇਖੋ ਬਾਬੇ, ਇਹ ਹੈ ਪਿੰਡਾਂ ਦਾ ਵਿਊ, ਦੇਖੋ। ਇਹ ਪੂਰੇ ਪੂਰੇ ਸ਼ੌਕੀਨ ਨੇ, ਦੇਖ, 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 ਦੇਖ। ਚੁੱਪ ਕਰ, ਤੂੰ ਕਿਉਂ ਬੋਲਦਾ? ਦੇਖ। ਦੇਖੋ ਜੀ, ਦੇਖੋ, ਇਹ ਨੇ ਪਿੰਡ ਦੇ ਨੌਜਵਾਨ ਗੱਭਰੂ, ਗੱਭਰੂ, ਗੱਭਰੂ। ਦੇਖ, ਇਹ ਹੁਣ ਘਕਾਊਗਾ, ਘਕਾਊ, ਇਹ ਉਹ ਘਕਾਤੀ ਕਿਉਂ? ਲੈ, ਲੈ, ਦੇਖ, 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 ਦੇਖ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।